ਅਸੀਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆਹ ਦੇਖੋ, ਅਸੀਂ ਉਸ ਇਲਾਕੇ ਦੇ ਵਿੱਚ ਖੜੇ ਆ ਜਿੱਥੇ ਚਾਰ ਚਾਰ ਫੁੱਟ ਪਾਣੀ ਘਰਾਂ 'ਚ ਵੜਿਆ। ਉਹ ਸਾਹਮਣੇ ਮਕਾਨ ਸਾਰੇ ਦਾ ਸਾਰਾ ਡਿੱਗ ਪਿਆ, ਇਹ ਵੀ ਮਕਾਨ ਉੱਜੜਿਆ ਪਿਆ। ਆ ਜਿਹੜੇ ਘਰ 'ਚ ਖੜੇ ਆ ਅਸੀਂ, ਇਹਨਾਂ ਦੇ ਤੋਂ ਦੋ ਫੁੱਟ ਉੱਚਾ ਸੀ, ਦੋ ਫੁੱਟ ਪਾਣੀ ਥੱਲੇ ਫਿਰਿਆ। ਇਹ ਜਾਣੀ ਉਹ ਏਰੀਆ ਜਿੱਥੇ ਪਾਣੀ ਸੁੱਕ ਗਿਆ, ਜਿੱਥੇ ਅਸੀਂ ਅੱਜ ਮੱਕੀ ਬੀਜਣ ਲਈ ਆਏ ਆ। ਸੋ ਬੇਨਤੀ ਹੈ, ਜਿਹੜੀ ਆਪਾਂ ਪਲਾਨ ਬਣਾਈ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਜਾਂ ਹੋਰ ਜਥੇਬੰਦੀਆਂ ਨੇ, ਇਹਨਾਂ ਖੇਤਾਂ ਦੇ ਵਿੱਚ ਆਪਾਂ ਕਣਕ ਹਰੀ ਕਰਨੀ ਆ, ਬੀਜਣੀ ਆ, ਲੋਕਾਂ ਦੇ ਖੇਤ ਪੱਧਰੇ ਕਰਨੇ ਆ। ਇਸ ਕਰਕੇ ਆਪਾਂ ਜਿਹੜੀ ਮੁਹਿੰਮ ਵਿੱਢੀ ਆ, ਤੇਲ ਲੈ ਕੇ ਆਉਣਾ, ਡੀਜ਼ਲ ਆ, ਬੀਜ ਲੈ ਕੇ ਆਉਣਾ, ਰੇਹ ਲੈ ਕੇ ਆਉਣਾ। ਸੱਚੀਓ ਹੀ ਇੱਥੇ ਆ ਕੇ ਯਾਰ ਮਨ ਬਹੁਤ ਖਰਾਬ ਹੁੰਦਾ ਹੈ ਵੀ ਇਹ ਦੂਏ ਤੀਏ ਸਾਲ ਵਿਚਾਰੇ ਰਗੜੇ ਜਾਂਦੇ ਆ। ਸੋ ਲੋਕਾਂ ਨੂੰ ਅਸੀਂ ਤਾਂ ਅਪੀਲ ਹੀ ਕਰਾਂਗੇ ਇੱਥੋਂ ਖੜ ਕੇ ਵੀ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਆਪਾਂ ਮਦਦ ਕਰੀਏ, ਫੇਰ ਹੀ ਇਹ ਪੈਰਾਂ ਸਿਰ ਹੋ ਸਕਦੇ ਆ।
ਆਹ ਬੋਰ ਦੇਖ ਲਓ ਬਾਈਆਂ ਦੀ।
ਨਹੀਂ ਨਹੀਂ ਨਾ, ਬਸ ਬਸ ਬਸ।
ਨਹੀਂ ਜੀ। ਆਹ ਦੇਖੋ ਪਾਣੀ ਕਿੱਥੇ ਕਿੱਥੇ ਆ ਚੁੱਕਿਆ।
ਆਹਾ, ਥੱਲਾ ਲੋਆ ਕਰ ਚ ਬਚਿਆ ਹੋਇਆ।
ਆਹ ਤੂੜੀ ਬਿਲਕੁਲ ਥੱਲਿਓਂ ਖਤਮ ਹੋ ਚੁੱਕੀ ਆ।
ਚਲੋ ਆਜੋ ਫਿਰ, ਉਹ ਦੇਖਦੇ ਹੋਣਗੇ ਗਾਹਾਂ ਆਪਾਂ ਨੂੰ।